ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਲੈ ਕੇ ਆਏਂਗੇ। ਇਹ ਵਾਲਾ ਡਿਜ਼ਾਈਨ ਅਸੀਂ ਪਹਿਲਾਂ 2023 ਦੇ ਵਿੱਚ ਵੀ ਰੈਡੀ ਕੀਤਾ ਸੀ, 24 ਦੇ ਵਿੱਚ ਵੀ ਰੈਡੀ ਕੀਤਾ ਸੀ, ਇਸ ਵਾਰ ਫੇਰ 2026 ਦੇ ਵਿੱਚ ਜਿਹੜਾ ਰੈਡੀ ਕੀਤਾ ਗਾ। ਮੇਰੀਆਂ ਮਾਤਾਵਾਂ ਭੈਣਾਂ ਦੇ ਪਾਉਣ ਵਾਲਾ ਬਹੁਤ ਹੀ ਸੋਹਣਾ ਜਿਹਾ ਸਿੰਪਲ ਸੋਬਰ ਜਿਹਾ ਸੂਟ ਰਹੂਗਾ। ਸੋ ਤੁਸੀਂ ਹੁਣ ਕੀ ਕਰਨਾ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਸਟਾਰਟਿੰਗ ਪ੍ਰਾਈਸ ਜਿਹੜਾ ਰਹੂਗਾ ਵਿਦ ਸਟੱਫ 600 ਰਹੂਗਾ ਜੀ। 600 ਰੁਪਏ ਦੇ ਵਿੱਚ ਵਿਦ ਸਟੱਫ ਸੂਟ ਰਹੂਗਾ। ਸੋ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਐਂਡ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਉਹਦੇ ਲਈ ਆਪਾਂ ਪ੍ਰਾਈਸ ਜਿਹੜਾ ਹੋਰ ਵੀ ਲੈਸ ਕਰ ਦਾਂਗੇ। ਸਾਰੇ ਸੂਟਾਂ ਦਾ ਪ੍ਰਾਈਸ ਵੀ ਜਿਹੜਾ ਅਲੱਗ-ਅਲੱਗ ਰਹੂਗਾ ਜੀ। ਚਲੋ ਜੀ, ਹੁਣ ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ। ਬਹੁਤ ਹੀ ਸੋਹਣੇ ਜਿਹੇ ਸੂਟ ਆ ਜਿਹੜਾ ਰੈਡੀ ਕੀਤੇ ਆ। ਇਸ ਦੇ ਵਿੱਚ ਇੱਕ ਆਪਾਂ ਨੇ ਅਨਾਰਕਲੀ ਵੀ ਰੈਡੀ ਕੀਤੀ ਹੈ, ਜੋ ਕਿ ਹਜੇ ਹੈਂਡ ਵਰਕ ਲਈ ਆਪਣੀ ਹੋਣੀ ਹੈਗੀ। ਹਜੇ ਓਨਲੀ machine work ਕੀਤਾ, ਇਸ ਦੇ ਉੱਪਰ ਹੈਂਡ ਵਰਕ ਦਾ ਕੰਮ ਵੀ ਹੋਣਾ। ਸਟਾਰਟਿੰਗ ਆਪਾਂ ਕਰਦੇ ਹਾਂ ਜੀ ਇਹ ਵਾਲੇ ਸਾਰੇ ਸੂਟਾਂ ਦੇ ਉੱਪਰੋਂ। ਤੇ ਇੱਕ ਸੂਟ ਆ ਗਿਆ ਆਪਣਾ ਇਹ ਵਾਲਾ। ਇਹ ਸੂਟ ਦੇ ਉੱਪਰ ਨਾ ਥੋੜੀ ਸਾਡੀ ਫਿਨਿਸ਼ਿੰਗ ਘੱਟ ਆਈ ਸੀਗੀ ਤੇ ਗਲੀਆਂ ਵੀ ਆਪਾਂ ਕੱਢੀਆਂ ਹੋਈਆਂ ਨੇ। ਜਾਵਰ ਜੱਟ ਦਾ ਸਟੱਫ ਰਹੂਗਾ, ਸਟੱਫ ਜਾਵਰ ਜੱਟ ਦਾ ਰਹੂ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਜਿਹੜਾ ਇਹਦਾ ਕੰਮ ਕੀਤਾ। ਇਹਦਾ ਪ੍ਰਾਈਸ ਜਿਹੜਾ ਰਹੂਗਾ ਓਨਲੀ 600 ਜੀ। ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਰਡਰ ਪਾਊਗਾ, ਉਹਨੂੰ ਆਪਾਂ ਹੋਰ ਵੀ ਲੈਸ ਕਰ ਦਾਂਗੇ ਜੀ। ਸੈਕਿੰਡ ਸੂਟ ਜਿਹੜਾ ਆ ਗਿਆ ਜੀ, ਇਹ ਕੀਤਾ ਆਪਾਂ ਨੇ ਸਿਮਰ ਸਟੱਫ ਦੇ ਉੱਪਰ। ਬਹੁਤ ਹੀ ਸੋਹਣਾ ਜਿਹਾ ਨੀਟ ਐਂਡ ਕਲੀਨ ਜਿਹਾ ਕੰਮ ਤੁਸੀਂ ਦੇਖ ਸਕਦੇ ਹੋ। ਘੇਰੇ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੈਗਾ। ਇਹ ਜਿਹੜਾ ਫੈਬਰਿਕ ਲਗਾਇਆ ਸਿਮਰ ਦਾ ਲਗਾਇਆ। ਅਸੀਂ ਇਹਦੇ ਵਿੱਚ ਇਹ ਵਾਲੀ ਕਾਵੀਏ ਦੇ ਨਾਲ ਨਹੀਂ ਕਟਿੰਗ ਕੀਤੀ, ਕਿਉਂਕਿ ਇਹ ਵਾਲੀ ਭੈਣ ਕੋਲ ਸਾਡਾ ਪਹਿਲਾਂ ਵੀ ਇਹੀ ਸੇਮ ਸੂਟ ਰੈਡੀ ਹੋ ਕੇ ਗਿਆ ਸੀ। ਉਹ ਕਹਿੰਦੇ ਪਹਿਲਾਂ ਉਹਨਾਂ ਦੀ ਮੰਮਾ ਦਾ ਰੈਡੀ ਕਰਕੇ ਗਿਆ ਸੀ, ਉਹ ਕਹਿੰਦੇ ਹੁਣ ਮੇਰੇ ਮਾਸੀ ਜੀ ਲਈ ਵੀ ਸੇਮ ਸੂਟ ਹੈ ਜਿਹੜਾ ਰੈਡੀ ਕਰਕੇ ਦਿਓ। ਉਹਨਾਂ ਦੀ ਮਾਸੀ ਜੀ ਲਈ ਅਸੀਂ ਇਹ ਵਾਲਾ ਸੂਟ ਹੈ ਜਿਹੜਾ ਰੈਡੀ ਕੀਤਾ ਜੀ। ਬਾਹਾਂ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ। ਬਾਹਾਂ ਦਾ ਕੰਮ ਵੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਸਲੀਵਸ ਦੇ ਉੱਪਰ ਵੀ ਕੰਮ ਜਿਹੜਾ ਕੀਤਾ ਹੋਇਆ। ਸਲੀਵਸ ਦਾ ਕੰਮ, ਵੇਅਰ is sleeves? ਅੱਛਾ, ਨੋ, ਇਹ ਆ ਗਿਆ ਜੀ, ਬਾਹਾਂ ਦੇ ਉੱਪਰ ਕੰਮ ਕੀਤਾ। ਬਾਹਾਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਸਲੀਵਸ ਦੇ ਉੱਪਰ, ਬਾਹਾਂ ਦੇ ਉੱਪਰ ਕੀਤਾ। ਇਹਨਾਂ ਦੇ ਦੁਪੱਟੇ ਦੇ ਉੱਪਰ ਵੀ ਆਪਾਂ ਨੇ ਇਹ ਵਾਲਾ ਕੱਟ ਵਰਕ ਹੈ ਜਿਹੜਾ ਸੇਮ ਕੱਟ ਵਰਕ ਦੁਪੱਟੇ ਦੇ ਉੱਪਰ ਕੀਤਾ। ਇਹਨਾਂ ਨੂੰ ਕੰਪਲੀਟ ਸੂਟ ਕਰਕੇ ਚਨੂਨ ਦਾ ਦੁਪੱਟਾ, ਸਿਮਰ ਦਾ ਸੂਟ, ਉਹਦਾ ਤੁਹਾਨੂੰ ਭੈਣੋ ਪ੍ਰਾਈਸ ਪਤਾ ਹੀ ਹੋਊਗਾ। ਦੁਪੱਟੇ ਦੇ ਉੱਪਰ ਕੱਟ ਵਰਕ, ਇਹਦੇ ਉੱਪਰ ਵਰਕ ਕਰਕੇ ਉਹਨਾਂ ਨੂੰ ਸਾਰਾ ਸੂਟ ਕੰਪਲੀਟ ਕਰਕੇ ਜਿਹੜਾ ਪਿਆ ਹੈਗਾ 2600 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਕਿਉਂਕਿ ਪਤਾ ਹੀ ਹੈ ਭੈਣਾਂ ਨੂੰ, 1000 ਰੁਪਏ ਦਾ ਸਿਮਰ ਦਾ ਸੂਟ ਆਉਂਦਾ ਵਧੀਆ ਵਾਲਾ ਤੇ 500 ਦਾ ਦੁਪੱਟਾ ਆ ਜਾਂਦਾ, ਡਾਈ ਹੋ ਜਾਂਦੀ ਹੈ, ਫਿਰ ਵਰਕ ਹੋ ਗਿਆ ਜੀ। ਸਾਰਾ ਟੋਟਲ ਕਰਕੇ ਜਿਹੜਾ ਇੰਨੇ ਦੇ ਵਿੱਚ ਪੈਂਦਾ ਗਾ। ਇਸ ਤੋਂ ਜਿਹੜਾ ਅਗਲਾ ਸੂਟ ਆ ਗਿਆ ਜੀ, ਇਹ ਵਾਲਾ ਆ ਗਿਆ। ਇਹ ਭੈਣ ਨੂੰ ਸਿਰਫ ਰੈਡੀ ਕਰਕੇ 1000 ਰੁਪਏ ਦੇ ਵਿੱਚ ਸੂਟ ਪਿਆ ਜੀ। ਬਹੁਤ ਹੀ ਸੋਹਣਾ ਜਿਹਾ ਕੰਮ ਹੈ ਜਿਹੜਾ ਘੇਰੇ ਦੇ ਉੱਪਰ ਕੀਤਾ ਹੈਗਾ। ਅਗਰ ਕੋਈ ਮੇਰੀ ਭੈਣ ਇਹ ਕਰਵਾਉਣਾ ਚਾਹੁੰਦੀ, ਸੇਮ ਸਟੱਫ ਸਾਡੇ ਕੋਲੇ ਪਿਆ ਜੀ। ਸਿਰਫ 1000 ਰੁਪਏ ਦੇ ਵਿੱਚ ਤੁਹਾਨੂੰ ਸੂਟ ਪਊਗਾ ਜੀ। ਇੱਕ ਆਪਣੇ ਕੋਲੇ ਆਹ ਵਾਲਾ ਸੂਟ ਪਿਆ ਜੀ, ਕਾਟਨ ਦਾ ਸਟੱਫ ਆ। ਪਹਿਲਾਂ ਤਾਂ ਭੈਣੋ ਸਟੱਫ ਚੈੱਕ ਕਰੋ, ਬਹੁਤ ਹੀ ਸੌਫਟ ਜਿਹਾ ਸਟੱਫ ਆ।
ਜਿਹੜਾ ਲੀਲਨ ਦਾ ਸਟੱਫ ਭੈਣ ਬੋਲ ਦਿੰਦੀਆਂ ਨੇ, ਤੇ ਰਾਮਟੈਕਸ ਦੀ ਫੈਬਰਿਕ ਰਹੂਗੀ ਜੀ। ਐਂਡ ਘੇਰੇ ਦੇ ਉੱਪਰ ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਘੇਰੇ ਦੇ ਉੱਪਰ ਕੀਤਾ, ਸੇਮ ਐਸ it ਕੰਮ ਜੋ ਘੇਰੇ ਦੇ ਉੱਪਰ ਕੀਤਾ, ਜਿਵੇਂ ਦਾ ਆਹ ਵਾਲਾ ਬਾਜੂ ਦਿਖਾਇਆ ਸੀ, ਸੇਮ ਕੰਮ ਹੈ ਜਿਹੜਾ ਬਾਹਾਂ ਦੇ ਉੱਪਰ ਕੀਤਾ। ਬਾਹਾਂ ਦੇ ਉੱਪਰ ਜਿਹੜਾ, ਸੌਰੀ, ਬਾਹਾਂ ਦੇ ਉੱਪਰ ਜਿਹੜਾ ਇਹ ਵਾਲਾ ਜਾਲ ਨਹੀਂ ਬਣਿਆ ਹੋਇਆ ਸੀ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਜੀ। ਘੇਰੇ ਦੇ ਉੱਪਰ ਜਿਹੜਾ ਜਾਲ ਬਣਿਆ ਹੋਇਆਗਾ, ਬਾਹਾਂ ਦੇ ਉੱਪਰ ਜਾਲ ਨਹੀਂ ਬਣਿਆ ਹੋਇਆਗਾ। ਇਹ ਵਾਲਾ ਸੂਟ ਵੀ ਸਾਡਾ ਜਿਹੜਾ ਹੈਗਾਗਾ ਰੈਡੀ ਟੂ ਡਿਸਪੈਚ ਆ। ਪ੍ਰਾਈਸ ਜਿਹੜਾ ਇਹਦਾ ਵੀ ਰਹੂਗਾ 999 ਪ੍ਰਾਈਸ ਰਹੂਗਾ ਜੀ। ਜੇ ਕੋਈ ਮੇਰੀ ਭੈਣ ਲੈਣਾ ਚਾਹੁੰਦੇ ਤਾਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਆ। ਇੱਕੇ ਅਸੀਂ ਨੇ ਅਨਾਰਕਲੀ ਰੈਡੀ ਕੀਤੀ ਸੀ, ਤੁਸੀਂ ਅਨਾਰਕਲੀ ਜਿਹੜੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਹੈ। ਪਹਿਲਾਂ ਤਾਂ ਸਟੱਫ ਚੈੱਕ ਕਰੋ ਬਾਈ, ਸਟੱਫ ਜਿਹੜਾ ਰਹੂਗਾ ਪਿਓਰ ਦਾ ਸਟੱਫ ਲਗਾਇਆ ਹੋਇਆ ਭੈਣ ਨੇ। ਹਜੇ ਇਹਦੀ ਥ੍ਰੈਡ ਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਸੀ ਜੀ। ਜਿਹੜੀ ਪਿਓਰ ਵਾਲੀ ਵੈਲਵਟ ਆਉਂਦੀ ਹੈ ਜੀ, 800-900 ਰੁਪਏ ਪਰ ਮੀਟਰ ਵਾਲੀ ਆਉਂਦੀ ਹੈ, ਭੈਣ ਨੇ ਆਪਣੀ ਲੈ ਕੇ ਦਿੱਤੀ ਸੀਗੀ, ਅਸੀਂ ਉਹਨਾਂ ਨੂੰ ਕੀ ਹੈ ਵਰਕ ਕਰਕੇ ਦਿੱਤਾ। ਹਲੇ ਇਹਦੇ ਉੱਪਰ ਹੈਂਡ ਦਾ ਕੰਮ ਹੋਣਾ ਜੀ। ਇਹ ਬਣੇ ਹੋਏ ਨੇ ਪੀਕੌਕ ਬਣੇ ਹੋਏ ਨੇ, ਪੀਕੌਕ ਚੈੱਕ ਕਰ ਸਕਦੇ ਹੋ। ਇਹ ਐਲੀਫੈਂਟ ਬਣੇ ਹੋਏ ਨੇ, ਬਹੁਤ ਹੀ ਸੋਹਣਾ ਜਿਹਾ ਕੰਮ ਜਿਹੜਾ ਐਲੀਫੈਂਟਾਂ ਦਾ ਹੋਇਆ ਹੈਗਾ, ਪੀਕੌਕ ਬਣੇ ਹੋਏ ਨੇਗੇ। ਤੁਸੀਂ ਚੈੱਕ ਕਰ ਸਕਦੇ ਹੋਗੇ ਘੇਰੇ ਦੇ ਉੱਪਰ ਕਿੰਨਾ, ਸੌਰੀ, ਪਲਾਜੋ ਦੇ ਉੱਪਰ ਕਿੰਨਾ ਜ਼ਿਆਦਾ ਸੋਹਣਾ ਜਿਹੜਾ ਕੰਮ ਹੋਇਆ। ਇਹਦੇ ਜਿਹੜੇ ਪੀਕੌਕ ਦੇ ਇਹ ਵਾਲੀ ਚੀਜ਼ ਹੈ, ਇਹਦੇ ਉੱਪਰ ਹੈਂਡ ਦਾ ਕੰਮ ਹੋਣਾ, ਸਾਰੀ ਆਊਟਲਾਈਨਿੰਗ ਆ ਇਹ ਵਾਲੀ ਹੈਂਡ ਦੇ ਨਾਲ ਹੋਣੀ ਆ। ਕਾਫੀ ਕੰਮ ਇਹਦੇ ਉੱਪਰ ਜਦੋਂ ਹੈਂਡ ਦਾ ਵੀ ਹੋ ਗਿਆ, ਅਸੀਂ ਤੁਹਾਨੂੰ ਉਦੋਂ ਵੀ ਜਿਹੜਾ ਦਿਖਾਵਾਂਗੇ ਜੀ ਵੀਡੀਓ। ਇਹ ਇਹਦੀਆਂ ਆ ਗਈਆਂ ਸਲੀਵਸ ਆ ਗਈਆਂ, ਸਲੀਵਸ ਦੇ ਉੱਪਰ ਵੀ ਕੰਮ ਕੀਤਾ, ਬਾਹਾਂ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਐਸ ਚੀਜ਼ ਆ ਜਿਹੜੀ ਆਪਾਂ ਬਾਟਮ ਦੇ ਉੱਪਰ ਵੀ ਵਰਕ ਕੀਤਾ। ਇਹ ਇਕੱਲਾ ਵਰਕ ਭੈਣ ਨੂੰ ਐ ਮੰਨ ਕੇ ਚੱਲੋ ਤੁਸੀਂ, ਇਕੱਲਾ ਵਰਕ ਕਰਕੇ ਜਿਹੜਾ ਉਹਨਾਂ ਨੂੰ 3000 ਰੁਪਏ ਦੇ ਵਿੱਚ ਇਕੱਲਾ ਇਹ ਵਾਲਾ ਵਰਕ ਪਿਆ ਜੀ, 3000 ਰੁਪਏ ਦੇ ਵਿੱਚ ਇਹ ਵਾਲਾ ਵਰਕ ਪਿਆ ਗਾ। ਅਗਰ ਕੋਈ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ, ਜਿੱਦਾਂ ਕਿ ਇਹ ਵਾਲੀ ਭੈਣ ਨੇ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਇਆ, ਆਪਣਾ ਫੈਬਰਿਕ ਭੇਜ ਕੇ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਅਗਰ ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਉਹੀ ਨੰਬਰ ਹੈ ਜੀ ਆਪਣਾ 9855462231 ਵਾਲਾ ਨੰਬਰ। ਅਗਰ ਸੇਮ ਡਿਜ਼ਾਈਨ ਨੂੰ ਕੋਈ ਵੀ ਮੇਰੀ ਭੈਣ ਆਪਣਾ ਫੈਬਰਿਕ ਭੇਜ ਕੇ ਕਰਵਾਉਣਾ ਚਾਹੁੰਦੇ, ਆਪਣਾ ਫੈਬਰਿਕ ਭੇਜ ਕੇ ਵੀ ਕਰਵਾ ਸਕਦੇ ਹੋ। ਸਾਡੇ ਕੋਲੋਂ ਫੈਬਰਿਕ ਲੈ ਕੇ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਸਾਡੇ ਕੋਲੋਂ ਫੈਬਰਿਕ ਵੀ ਭੇਜ ਸਕਦੇ ਹੋ। ਕਈ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਅਸੀਂ ਫੈਬਰਿਕ ਆਪਣਾ ਕਿਵੇਂ ਭੇਜ ਸਕਦੇ ਹਾਂ ਜੀ। ਤੁਸੀਂ ਫੈਬਰਿਕ ਭੈਣਾਂ, ਮੈਂ ਐਡਰੈਸ ਸੈਂਡ ਕਰ ਦਾਂਗੀ, ਮੇਰੇ ਐਡਰੈਸ ਦੇ ਉੱਪਰ ਕੋਰੀਅਰ ਕਰਕੇ ਤੁਸੀਂ ਸਾਡਾ ਜਿਹੜਾ ਫੈਬਰਿਕ ਸਾਨੂੰ ਭੇਜ ਸਕਦੇ ਹੋ। ਆਪਣੇ ਕਿਸੇ ਵੀ ਦੁਪੱਟੇ ਨਾਲ ਕੋਈ ਵੀ ਸੂਟ ਡਿਜ਼ਾਈਨਿੰਗ ਕਰਾਉਣਾ, ਤੁਹਾਡਾ ਪੁਰਾਣਾ ਦੁਪੱਟਾ ਪਿਆ, ਤੁਹਾਡੀ ਪੁਰਾਣੀ ਬਾਟਮ ਪਈ ਹੈ ਜਾਂ ਪੁਰਾਣੀ ਸ਼ਰਟ ਪਈ ਹੈ, ਉਹਦੇ ਨਾਲ ਕੋਈ ਵੀ ਡਿਜ਼ਾਈਨਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਜਿਹੜੀ ਉਹ ਡਿਜ਼ਾਈਨਿੰਗ ਕਰਵਾ ਸਕਦੇ ਹੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਹੁਣ ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਸ਼ੇਅਰ ਕਰਕੇ ਮੇਰੇ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਕਰਨਾ ਚਾਹੁੰਦੀਆਂ ਨੇ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।